ਕਿਸਾਨਾਂ ਨੂੰ ਪਹਿਲਾਂ ਕੁਦਰਤ ਦੀ ਮਾਰ ਘੱਟ ਸੀ ਕਿ ਹੁਣ ਬਿਜਲੀ ਬੋਰਡ ਨੇ ਵੀ ਕਿਸਾਨਾਂ ਦੀਆਂ ਮੁਸ਼ਕਿਲਾਂ ਨੂੰ ਹੋਰ ਵਧਾ ਦਿੱਤਾ ਹੈ। ਦਰਅਸਲ ਮੋਗਾ ਨਜ਼ਦੀਕ ਪਿੰਡ ਚੂਚੱਕ ਵਿਖੇ ਬਿਜਲੀ ਬੋਰਡ ਦੀ ਅਣਗਹਿਲੀ ਦੇ ਕਾਰਨ ਬਿਜਲੀ ਦੇ ਖੰਭੇ ਤੋਂ ਸ਼ਾਰਟ ਸਰਕਟ ਨਾਲ ਲੱਗੀ ਅੱਗ ਦੇ ਕਾਰਨ ਕਿੰਨੇ ਹੀ ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਹੋ ਗਈਆਂ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਬਿਜਲੀ ਬੋਰਡ ਦੇ ਅਧਿਕਾਰੀ ਨੂੰ ਸੂਚਿਤ ਕੀਤਾ ਸੀ ਕਿ ਸਾਡੇ ਖੇਤਾਂ 'ਚ ਬਿਜਲੀ ਦੀ ਦੋ ਸੌ ਵੀਹ ਕੇਵੀ ਦੀ ਲਾਈਨ ਲੱਗ ਰਹੀ ਹੈ, ਜੋ ਸਪਾਰਕ ਦੇ ਰਹੀ ਹੈ, ਪਰ ਕਿਸੇ ਅਧਿਕਾਰੀ ਨੇ ਇਸ ਲਾਈਨ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਕਾਰਨ ਕਣਕ ਦੀ ਫਸਲ ਸੜ ਕੇ ਹੁਣ ਸੁਆਹ ਹੋ ਗਈ ਹੈ।
ਪਿੰਡ ਸੱਦਾ ਸਿੰਘ ਵਾਲਾ, ਰਕਬਾ ਚੂੜ ਚੱਕ ਦਾ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਇਹ ਨੁਕਸਾਨ?
ਹਾਂ, ਇਹਨਾਂ ਨੁਕਸਾਨ ਜੀ ਜਿਹੜੀਆਂ ਲਾਈਨਾਂ ਜਾਂਦੀਆਂ ਵੱਡੀਆਂ, ਇੱਕ ਤਾਂ ਪਹਿਲਾਂ ਦੌਲਤਪੁਰਾ ਜੀ ਪਿੰਡ ਆ, ਉੱਥੇ ਕਾਲੇ ਮਹਿਰ ਦੀ ਜਗ੍ਹਾ, ਉੱਥੇ ਘੰਟਾ ਇੱਕ ਪਹਿਲਾਂ ਅੱਗ ਲੱਗੀ, ਉੱਥੇ ਬੁਝਾ ਕੇ ਆਏ। ਦੂਜਾ ਇੱਥੇ ਆਈ, ਇੱਕ ਤੀਜੀ ਟਾਰੀ ਲੱਗੀ ਇਸੇ ਲਾਈਨ ਤੇ। ਇਹ ਜਿਹੜੀ ਆ ਕਾਰਨ ਆ ਜਿਹੜਾ ਹੈਵੀ ਲਾਈਨ ਹੈ, ਲਾਈਨ ਤੋਂ ਲੱਗੀ ਹੈ। ਹਨੇਰੀ ਸੀ, ਲੋਕਾਂ ਨੇ ਅਟਾਰੀ, ਚੂੜ ਚੱਕ, ਦੌਲਤਪੁਰਾ, ਸੱਦਾ ਸਿੰਘ ਵਾਲਾ, ਜਿਹੜਾ ਲੋਕਾਂ ਨੇ ਆਣ ਕੇ ਇਕੱਠੇ ਹੋ ਕੇ ਹਮਲਾ ਮਾਰ ਕੇ ਅੱਗ ਬੁਝਾਈ। ਮੈਨੂੰ ਤਾਂ ਇਹ ਨਹੀਂ ਦੱਸਿਆ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ।
ਅੱਛਾ, ਕੋਈ ਫਾਇਰ ਬ੍ਰਿਗੇਡ ਵਾਲੇ ਆ ਗਏ ਸੀਗੇ?
ਕੋਈ ਕੋਈ ਨਹੀਂ ਆਇਆ ਜੀ। ਸਾਡੇ ਤਾਂ ਜਨਤਾ ਨੇ, ਰੱਬ ਵੱਲੋਂ ਲੋਕਾਂ ਨੇ, ਲੋਕਾਂ ਦੀ ਮਦਦ ਦੇ ਨਾਲ ਹੋਇਆ, ਸਰਕਾਰ ਦਾ ਕੋਈ ਵੀ ਨਹੀਂ ਸੀ ਬੰਦਾ ਆਇਆ।
ਅੱਛਾ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ ਇਹ?
ਨੁਕਸਾਨ ਜੀ ਪੰਦਰਾਂ ਕਿੱਲਿਆਂ ਦੇ ਨੇੜੋਂ ਆ, ਵੇਖੋ ਨਾ, ਆ ਵੇਖੋ ਤੇ ਚੱਕੋ ਉਹ ਨਹਿਰ ਨਾਲ ਦੀ ਕੱਡਾ ਇੱਧਰ।
ਅੱਛਾ ਜੀ, ਅੱਛਾ, ਕਿੰਨਾ ਕੁ ਨੁਕਸਾਨ, ਕਿੰਨੇ ਕੁ ਜਿਹੜੀ ਇਹ ਕਣਕ ਸੜੀ ਹੈ?
ਇਹ ਜੀ ਕਿੱਲੇ ਦੀ ਆ, ਤੁਹਾਨੂੰ ਪਤਾ ਹੀ ਆ ਕਿੰਨੇ ਦੀ ਨਿਕਲਦੀ ਹੈ, ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀ ਨਿਕਲਦੀ ਹੈ, ਪੰਤਾਲੀ ਪੰਜਾਹ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਹੈ ਜੀ?
ਕੀ ਮੰਗ ਕੀ ਕਰਦੇ ਹੋ?
ਅੱਜ ਤਾਂ ਇਹਨੇ ਮਾਜਵਾ ਮਿਲੇ ਜੀ, ਮਾਜਵਾ ਜਾਂ ਤਾਂ ਲੈ ਪ੍ਰਚਾਰਾ। ਹੁਣ ਗਰੀਬ ਬੰਦਾ ਕੱਲਾ ਛੋਰ ਆ, ਵੇਖਿਆ ਤੇ ਰੋਂਦਾ ਉਹ ਵਿਚਾਰਾ ਵੇਖਦਾ।
ਅੱਛਾ, ਜ਼ਮੀਨ ਆਪਦੀ ਹੈ ਕਿ ਠੇਕੇ ਤੇ ਲਈ?
ਠੇਕੇ ਤੇ ਲਈ ਹੈ ਜੀ।
ਚਾਰ ਕਿੱਲੇ ਆਪਦੇ,
ਆਪਦੇ, ਬਾਕੀ ਠੇਕੇ ਤੇ ਆ ਜੀ। ਗਾਂਹ ਵਾਸਤੇ ਉਹ ਠੇਕਾ ਕਿਵੇਂ ਦੇਊਗਾ ਜੀ?
ਦੌਰਾ ਪੈ ਗਿਆ ਉਹਨੂੰ, ਡਿੱਗ ਪਿਆ ਹੁਣ ਇੱਥੇ।
ਹਾਂ, ਇੱਥੇ ਸੀਗਾ, ਮੈਂ ਮਹਾ ਚੱਕਾ ਇਹਦਾ ਕੋਈ ਖਾਣ ਜੋਗੇ ਵੀ ਨਹੀਂ।
ਹਾਂਜੀ, ਉਹ ਦੌਰਾ
ਆਹ ਚਾਰੇ ਕਿੱਲੇ ਆ ਉਹਦੇ ਕੋਲੇ।
ਇਸੇ ਕਣਕ ਦੇ ਵਿੱਚੋਂ ਠੇਕਾ ਲੈ ਕੇ ਦੇਣਾ ਸੀਗਾ, ਉਹ ਹੁਣ ਠੇਕਾ ਕਿਵੇਂ ਦੇਊਗਾ ਜੀ?
ਚਾਰੇ ਕਿੱਲੇ ਉਹਦੇ ਕੋਲੇ ਆ।
ਦੱਸੋ ਜੀ ਇਹ ਸਾਨੂੰ।
ਵੇਖੋ ਆਪਾਂ ਨਾਚ ਖੜੇ।
ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਕਣਕ ਦੀ ਫਸਲ ਨੂੰ ਅੱਗ ਲੱਗੀ ਤਾਂ ਅਸੀਂ ਫਾਇਰ ਬ੍ਰਿਗੇਡ ਨੂੰ ਸੂਚਿਤ ਵੀ ਕੀਤਾ, ਪਰ ਕੋਈ ਵੀ ਗੱਡੀ ਘਟਨਾ ਵਾਲੀ ਥਾਂ ਤੇ ਨਹੀਂ ਪਹੁੰਚੀ। ਕਿਸਾਨਾਂ ਨੇ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਜਲਦ ਪਹੁੰਚ ਜਾਂਦੀ ਤਾਂ ਹੋ ਸਕਦਾ ਸੀ ਕਿ ਉਹਨਾਂ ਦੀ ਫਸਲ ਕੁਝ ਹੱਦ ਤੱਕ ਬਚ ਜਾਂਦੀ। ਹਾਲਾਂਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦੀ ਅੱਗ ਲੱਗੀ ਹੈ ਜੀ, ਕਰੀਬ ਪੰਦਰਾਂ ਚੌਦਾਂ ਤੋਂ ਪੰਦਰਾਂ ਕਿੱਲੇ ਜ਼ਮੀਨ ਆਪਣੇ ਮੱਚੀ ਹੈ ਜੀ ਇੱਥੇ।
ਅੱਛਾ, ਕੀ ਕਾਰਨ ਕੀ ਦੱਸਿਆ ਇਹਨਾਂ ਨੇ?
ਕਾਰਨ ਇਹ ਬਿਜਲੀ ਜਿਹੜੀ ਵੱਡੀਆਂ ਲਾਈਨਾਂ, ਉੱਥੋਂ ਸਪਾਰਕ ਹੋ ਕੇ ਅ, ਆਪਣੇ ਅੱਗ ਲੱਗੀ ਹੈ।
ਅੱਛਾ ਜੀ, ਤੇ ਕਿ ਕਿਹੜੇ ਪਿੰਡ ਦਾ ਰਕਬਾ ਇਹ?
ਇਹ ਚੂੜ ਚੱਕ ਪਿੰਡ ਦਾ ਜੀ, ਬਲਖੰਡੀ ਚੌਂਕੀ 'ਚ ਪੈਂਦਾ, ਥਾਣਾ ਕੋਟੀ ਸਿੰਘ।
ਕਿਹੜੇ ਕਿਹੜੇ ਕਿਸਾਨਾਂ ਦੀ ਕਿੰਨੀ ਕਿੰਨੀ ਜ਼ਮੀਨ ਹੈ ਜੀ?
ਇਹ ਹੈਗਾ ਜੀ ਗੁਰਪ੍ਰੀਤ ਸਿੰਘ, ਇੱਕ ਹੈਗਾ ਦਰਸ਼ਨ ਸਿੰਘ ਦਾ ਵਾਸੀ ਚੂੜ ਚੱਕ ਦਾ ਜੀ, ਇਹ ਦੋ ਕਿੱਲੇ ਆ। ਇੱਕ ਸੁਜਿੰਦਰ ਸਿੰਘ ਰਾਮ ਸਿੰਘ ਦਾ ਵਾਸੀ ਸੱਦਾ ਸਿੰਘ ਵਾਲਾ, ਇਹਦੀ ਕਰੀਬ ਦਸ ਕਿੱਲੇ ਆ ਜੀ ਮੱਚੀ ਹੈ। ਇੱਕ ਮਨਜੀਤ ਸਿੰਘ ਆ ਰੂਪ ਸਿੰਘ ਦਾ ਉਮਰੀਆਂ ਨਾ, ਇੱਕ ਬੂਟਾ ਸਿੰਘ ਗੁਰਦੇਵ ਸਿੰਘ, ਇਹਨਾਂ ਦੀ ਦੋ ਦੋ ਕਿੱਲੇ ਆ।
ਅੱਛਾ, ਕੀ ਕਾਰਨ ਕੀ ਦੱਸਿਆ ਇਹਨਾਂ ਨੇ?
ਇਹ ਦੱਸਿਆ ਵੀ ਬਿਜਲੀ ਦੀ ਸੰਪਰਕ ਇਹ ਵੱਡੀਆਂ ਲਾਈਨਾਂ ਸਪਾਰਕ ਹੋਣ ਕਰਕੇ ਸ਼ਾਰਟ ਲੱਗਾ ਜੀ, ਉਹਦੇ ਕਰਕੇ ਸਪਾਰਕ ਹੋ ਗਈ ਹੈ ਤੇ ਹੁਣ ਕੰਟਰੋਲ ਹੈ ਜੀ।
ਇਸ ਤੋਂ ਇਲਾਵਾ ਦੋ ਥਾਵਾਂ ਤੇ ਹੋਰ ਜਿਵੇਂ ਅਟਾਰੀ ਆ, ਉੱਥੇ ਵੀ ਅੱਗ ਲੱਗੀ ਉੱਥੇ
ਇਸੇ ਦੇ ਨਾਲ ਹੀ, ਇਸੇ ਇਸੇ ਲਾਈਨ ਦੇ ਕਰਕੇ ਹੋਈ ਹੈ ਜੀ। ਪਹਿਲਾਂ ਬਲਖੰਡੀ ਲੱਗੀ, ਉੱਥੋਂ ਭਜਾ ਕੇ ਆਇਆ ਮੈਂ, ਹੁਣ ਇੱਥੇ ਆਇਆ ਜੀ।
ਠੀਕ ਹੈ।
ਹਾਂਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਜੀ?
ਨਹੀਂ, ਉੱਥੇ ਨਾਰਮਲ, ਉੱਥੇ ਕੋਈ ਨਹੀਂ।
ਉੱਥੇ ਤਾਂ ਹੁਣ ਪਤਾ ਨਹੀਂ ਨਾ ਜੀ, ਤਾਂ ਉਹ ਤਾਂ ਦੂਜਾ ਪੈਂਦਾ ਨਾ ਸਦਰ ਮੋਗੇ ਦਾ, ਸਾਡੇ ਏਰੀਏ ਤਕਰੀਬਨ ਇੰਨਾ ਕੀ ਹੈ।
ਠੀਕ।
ਖੈਰ, ਇਸ ਘਟਨਾ ਤੋਂ ਬਾਅਦ ਕਿਸਾਨਾਂ ਵੱਲੋਂ ਬਿਜਲੀ ਵਿਭਾਗ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਮੋਗਾ ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।